ਇਕੱਲੇ ਬੰਦੇ ਨੂੰ ਤਰਪਾਲ ਚਾਹੀਦੀ ਜੀ ਇੱਥੇ। ਇਹ ਦੇਖ ਲਓ, ਆਹ ਦੇਖ ਲਓ ਜਿਹੜੇ ਘਰਾਂ ਨੂੰ
ਜਿਹੜਾ ਜ਼ਰੂਰਤ ਹੈ ਜੀ ਉਹਨੂੰ ਦੇ ਦਿੱਤੀ। ਹੁਣ ਹਰੇਕ ਬੰਦਾ ਕਹਿੰਦਾ ਮੇਰੇ ਘਰੇ ਮੈਨੂੰ ਦਿਓ, ਕੱਲਾ ਕੱਲਾ ਤਰਪਾਲ ਮੰਗਦਾ, ਉਹ ਪ੍ਰੋਬਲਮ ਆਉਂਦੀ ਹੈ ਜੀ।
ਇਹ ਦੇਖੋ ਜੇ 250 ਆ ਗਈ ਫਿਰ ਵੀ ਇਹੀ ਗੱਲ ਚੱਲੂਗੀ।
ਇਸ ਕਰਕੇ ਜਿਹੜਾ ਲੋੜਵੰਦ ਨੂੰ ਦੇਣਾ ਜੀ।
ਜਿਹੜਾ ਲੋੜਵੰਦ ਹੈ, ਜਿਹਦੀ ਲੋੜ ਹੈਗੀ ਉਹਨੂੰ ਦੇਈ ਜਾਓ।
ਨਹੀਂ, ਅਸੀਂ ਸਰਪੰਚ ਸਾਹਿਬ ਦੇ ਨਾਲ ਹੈ ਜਿਹਦੀ ਜ਼ਰੂਰਤ ਨੇ ਪੁੱਛਿਆ ਸੀ, ਪੁੱਛਿਆ ਕਿਹਾ ਅਸੀਂ ਪਿੰਡ ਹੀ ਬੈਠੇ, ਅਸੀਂ ਪਿੰਡ ਦੇ ਵਸਨੀਕ ਹਾਂ।
ਤੁਸੀਂ ਆਪ ਰਲ ਕੇ
ਅਸੀਂ ਅੱਜ ਤੱਕ ਇਹਨੂੰ ਕਿਹਾ ਵੀ ਵੇਖੋ ਸਾਨੂੰ ਨਹੀਂ ਜ਼ਰੂਰਤ ਜੀ।
ਹਾਂਜੀ।
ਮਹਾਰਾਜ ਸਾਨੂੰ ਬਹੁਤ ਕੁਝ ਦਿੱਤਾ ਸੀ, ਕਹਿੰਦਾ ਜਿਹੜਾ ਲੋੜਵੰਦ ਗਰੀਬ ਉਹਨੂੰ ਮਿਲਣਾ ਚਾਹੀਦਾ ਪਹਿਲਾਂ।
ਸਰ, ਰਾਤ ਦੇ 2 ਵਜੇ ਤੋਂ ਲੈ ਕੇ 6 ਵਜੇ ਇੱਥੇ ਆ
ਹਾਂ।
ਦੋ ਦੋ ਸੌ ਦੀ ਤਰਪਾਲ ਉਂਝ ਫਟ ਜਾਂਦੀਆਂ ਨੇ, ਕੋਈ ਚੱਜ ਦੀ ਤਰਪਾਲ ਦੇਣ ਤਰਪਾਲ ਦਿੰਦੇ ਨੇ।
ਜਿਹਨੂੰ ਨਹੀਂ ਮਿਲੀ
ਤਰਪਾਲ ਕੀ ਕਰੂਗੀ?
ਨਿੱਕਰੀ ਦਿੱਤੀਆਂ ਆਪਾਂ ਵਧੀਆ ਬਹੁਤ ਵਧੀਆ
ਭੈਣੀਆਂ
ਤਰਪਾਲਾਂ ਕੱਲ ਵੰਡੀਆਂ, ਤੁਹਾਨੂੰ ਮਿਲੀਆਂ ਨਹੀਂ? ਹਾਂਜੀ।
ਨਹੀਂ ਮਿਲਿਆ, ਨਹੀਂ ਕੁਛ ਨਹੀਂ ਮਿਲਿਆ।
ਇਤਰਾਜ਼ ਨਹੀਂ ਕਿਸੇ ਤੇ ਕਰੀਦਾ ਤਾਂ ਜਿਹੜੀ ਗੱਲ
ਉਹ ਤਾਂ ਕਹਿੰਦੇ ਆ, ਉਹ ਉਹ ਤਾਂ ਕਹਿੰਦੇ ਆ ਵੰਡੀਆਂ ਸਾ- ਅਸੀਂ ਅ, ਆਪ ਖਬਰ ਚਲਾਈ ਆ ਸਾਰਿਆਂ ਨੂੰ ਵੰਡੀਆਂ।
ਨੂੰ ਮੰਡੀਆਂ ਹੋਣੀਆਂ ਸਾਨੂੰ ਨਹੀਂ ਕੁਝ ਮਿਲਿਆ।
ਹੈਂ? ਨਹੀਂ ਨਹੀਂ, ਸਾਰਿਆਂ ਨੂੰ ਵੰਡੀਆਂ ਉਹਨਾਂ ਨੇ।
ਨਹੀਂ, ਸਾਨੂੰ ਨਾ ਤਰਪਾਲ ਮਿਲੀ ਨਾ ਰਾਸ਼ਨ ਮਿਲਿਆ ਕੁਛ।
ਅੱਛਾ।
ਹਾਂਜੀ, ਕੁਛ ਨਹੀਂ ਮਿਲਿਆ।
ਕਿਹੜਾ ਪਿੰਡ ਆ?
ਸ਼ਹਿਰ ਜਲਾਲਪੁਰ।
ਠੀਕ ਹੈ, ਤੁਹਾਨੂੰ ਮਿਲਿਆ ਜੀ ਰਾਸ਼ਨ?
ਘਰ ਵੀ ਪੁੱਛਿਆ ਕਰਨਾ ਕਿੱਥੇ ਆ ਪਿੰਡ ਚ ਕਿ ਬੰਦ
ਤੇ ਅ, ਅ, ਤੁਹਾਨੂੰ ਤਰਪਾਲ ਰਾਸ਼ਨ ਮਿਲਿਆ ਜੀ? ਨਹੀਂ ਮਿਲਿਆ।
ਤਰਪਾਲ ਵੀ ਨਹੀਂ ਚੱਜ ਨਾਲ ਸਾਨੂੰ ਦਿੱਤੀ ਕੋਈ ਵੀ। ਜੇ ਇੱਕੋ ਦੇ ਕੇ ਗਏ ਛੋਟੀ ਜੀ ਤੇ ਉਹ ਸਾਰੀ ਚੂਹਿਆਂ ਦੀ ਖਾਧੀ ਹੋਈ ਜੇ ਨਹੀਂ ਤਾਂ ਤੁਸੀਂ ਵੇਖ ਸਕਦੇ ਜੀ।
ਅੱਛਾ। ਅੱਛਾ, ਹੁਣ ਤੁਹਾਡੀ ਕੀ ਮੰਗ ਹੈਗੀ ਆ?
ਸਾਡੀ ਇਹ ਮੰਗ ਹੈ ਸਾਨੂੰ ਰਾਸ਼ਨ ਪਾਣੀ ਦਿੱਤਾ ਜਾਵੇ।
ਠੀਕ ਆ, ਧੰਨਵਾਦ ਜੀ।
ਕੀ ਕਰਨੀ, ਖੇਤ ਸਾਰੇ ਡੁੱਬੇ ਪਏ ਨੇ।
ਹਾਈ ਕੋਰਟ ਨੇ ਕਹਿਤਾ ਵੀ ਇਹਨਾਂ ਦੀ ਮਦਦ ਕਰੋ।
ਸਾਰੇ ਲੋੜਵੰਦ ਹੀ ਨੇ ਇੱਥੇ, ਖੇਤਾਂ ਤੇ ਦਿਹਾੜੀ ਕਰਨੀ ਹੈ।
ਠੀਕ ਹੈ ਨਾ?
ਮਾੜੇ ਬੰਦੇ ਨੇ ਦਿਹਾੜੀ ਕਰਨੀ। ਸਾਰਿਆਂ ਨੂੰ ਇੱਕ ਸਾਨੂੰ ਮੀਂਹ ਖਪਾਈ ਖੜਾ ਇੰਨਾ ਸਾਡੀਆਂ ਕੋਈ ਕੁਛ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ।
ਤੋਂ ਬਾਰਿਸ਼
ਜੇ ਆਉਂਦਾ ਕਿਸੇ ਦੇ ਘਰੇ, ਸਾਰਾ ਘਰੇ ਰੱਖ ਲੈਂਦੇ ਨੇ, ਘਰੇ ਰੱਖ ਲੈਂਦੇ ਨੇ ਤਾਂ ਕਿਸੇ ਦੇ ਕੋਲ ਪਹੁੰਚਦਾ ਹੀ ਨਹੀਂ। ਘਰ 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 ਵੰਡਿਆ ਜਾਵੇ, ਜੋ ਕੋਈ ਵੀ ਇਹ ਮੋਤਬਾਰ ਰਾਸ਼ਨ ਘਰ ਘਰ ਵੰਡਿਆ ਜਾਵੇ।
ਇੱਕ ਵਾਰ ਜਿੱਥੇ
ਅਸੀਂ ਤਾਂ ਡੁੱਬਿਆਂ ਨਾਲੋਂ ਭੈੜੇ ਹੋਏ ਪਏ ਆ।
ਜਿੰਨਾ ਦਾ ਛਿੱਤਰ ਕਾਇਮ ਹੈ
ਆਪਾਂ ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕਰਨਾ ਹੈ। ਆਪਾਂ ਸਾਰੇ ਰਲ ਮਿਲ ਕੇ
ਜਿਹੜਾ ਚੁੱਪਣੇ ਮਿਲਦਾ ਨਹੀਂ ਉਹਨਾਂ ਨੂੰ।
ਤੁਹਾਨੂੰ ਚਾਹੀਦਾ ਕੀ ਆ, ਉਹ ਮੇਨ ਪੁਆਇੰਟ ਦੱਸੋ ਜੀ, ਤੁਹਾਨੂੰ ਚਾਹੀਦਾ ਕੀ ਆ?
ਸਾਨੂੰ ਬਸ ਤਰਪਾਲਾਂ ਚਾਹੀਦੀਆਂ ਨੇ, ਰਾਸ਼ਨ ਪਾਣੀ ਮਿਲਿਆ ਜਾਵੇ। ਛੋਟੇ ਛੋਟੇ ਬੱਚੇ ਨੇ ਸਾਡੇ।
ਸਰ, ਤਰਪਾਲਾਂ ਮੰਗਦੇ ਸਰ।
ਤਰਪਾਲਾਂ ਲਿਖ ਰਾਸ਼ਨ ਪਾਣੀ ਵੀ ਮਿਲਿਆ ਜਾਵੇ।
ਤੁਸੀਂ ਲੈ ਕੇ ਜਾ ਰਹੇ
ਰਾਸ਼ਨ ਪਾਣੀ ਦੀ ਜ਼ਿਆਦਾ, ਬੱਚੇ ਕਿੱਥੇ ਲੈ ਕੇ ਜਾਣਗੇ?
ਉਹਦੇ ਉੱਥੇ ਲੈ ਕੇ
ਸਮਾਨ ਇਕੱਠਾ ਕਰ ਲਾ ਉਹਨਾਂ ਦੇ ਕਿੱਧਰ ਜਾਣਾ?
ਸਮਾਨ ਕੀ
ਤੁਸੀਂ ਜਿੱਥੇ
ਕੌਣ ਕਹਿੰਦਾ?
ਸਾਰੇ ਜਿਹੜੇ ਜਿਹੜੇ ਇਹਨੇ ਕਹਿੰਦੇ
ਇੱਥੇ ਪਿੰਡ 'ਚ ਪਾਰਟੀਆਂ ਬਾਜ਼ੀਆਂ ਜ਼ਿਆਦੀਆਂ ਨੇ, ਕਿਸੇ ਦਾ ਘਰੇ ਕੁਛ ਆਵੇ ਤਾਂ ਆਪ ਹੀ।
ਗਰੀਬ ਦੀ ਤਾਂ ਗੱਲ ਸੁਣਦੇ ਹੀ ਨਹੀਂ ਨਾ, ਨਹੀਂ ਸੁਣਦੇ।
ਗਰੀਬ ਦੀ ਗੱਲ ਨਹੀਂ ਸੁਣਦੇ।
ਸੁਣਦੇ।
ਇਹ ਕਹਿੰਦੇ ਤੁਸੀਂ ਤਰਪਾਲਾਂ ਮੰਗੇ ਕਹਿੰਦੇ ਤਰਪਾਲਾਂ ਦੇ ਦਿੰਨੇ ਆ
ਰਾਸ਼ਨ ਵੀ ਚਾਹੀਦਾ ਹੈ।
ਹਾਂਜੀ ਨਹੀਂ ਸੁਣਿਆ
ਹਾਂਜੀ
ਕਲੋਨੀ ਬਣਾਉਣ ਸਾਡੀ ਕਲੋਨੀ ਬਣਾ ਕੇ ਸਾਨੂੰ ਇੱਕ ਇੱਕ ਕਮਰਾ ਪਾ ਕੇ ਦੇਣ
ਰਾਸ਼ਨ ਵੀ ਚਾਹੀਦਾ ਹੈ, ਜਿੰਨਾ ਘਰੇ ਸਮਾਨ ਆਵੇ ਕੋਈ ਨਾਲ ਮੇਨ ਬੰਦਾ ਆਵੇ ਰੇਕ ਨੂੰ ਇੱਕ ਇੱਕ ਘਰ ਨੂੰ ਇੱਕ ਇੱਕ ਘਰ ਨੂੰ ਇੱਕ ਇੱਕ ਚੀਜ਼ ਮਿਲੇ ਕੋਈ ਡਬਲ
ਹੂੰ
ਜੋ ਬਾਰਿਸ਼ ਨਾਲ ਸਭ ਕੁਝ ਢਹਿ ਗਿਆ ਸਭ ਕੁਝ
ਰੱਖਦਾ ਕਿਸੇ ਨੂੰ ਮਿਲਦਾ ਹੀ ਨਹੀਂ।
ਤੁਹਾਡੀ ਮੰਗ ਕੀ ਆ?
ਮੰਗ ਸਾਡੀ ਉਹ ਵੀ ਸਾਡੇ ਬੱਚੇ ਨੇ ਉਹਨਾਂ ਨੂੰ ਤਰਪਾਲਾਂ ਮਿਲ ਜਾਣ ਕੋਈ ਖਾਣਾ ਮਿਲ ਜੇ ਅਸੀਂ ਉਹਨਾਂ ਨੂੰ ਲੁਕਾ ਲਈ।
ਰਾਸ਼ਨ ਪਾਣੀ ਸਾਨੂੰ ਮਿਲ ਜੇ
ਇਹ
ਬਾਰਿਸ਼ ਉੱਤੋਂ ਜੇ ਕੋਠੇ ਤੇ ਸਮਾਨ ਰੱਖੀ ਉਹ ਵੀ ਭੇਜ ਜਾਂਦਾ ਹੈ।
ਛੱਤਾਂ ਡਿੱਗਣ ਵਾਲੀਆਂ ਸਾਡੀਆਂ ਹੋਈਆਂ ਪਈਆਂ ਨੇ, ਛੱਤਾਂ ਦੇ ਘਰਾਂ ਦੇ
ਛੱਤਾਂ ਸਾਡੀਆਂ ਚੋਂਦੀਆਂ
ਕੱਚੇ ਬਾਲੇ
ਹਾਲ ਵੇਖੋ ਸਾਡੇ
ਨੇ ਨਾ ਸਾਨੂੰ ਕੋਈ ਤਰਪਾਲ ਨਾ ਸਾਨੂੰ ਕੁਛ ਨਹੀਂ ਮਿਲਿਆ ਜੀ
ਪਏ ਹੋਏ ਨੇ ਉਹ ਜਦੋਂ ਉੱਪਰ ਚੜੀਏ ਕਮਰੇ ਵਿੱਚ ਡਿੱਗ ਪੈਂਦੇ ਆ।
ਪ੍ਰਸ਼ਾਸਨ ਕਹਿੰਦਾ ਤੁਸੀਂ ਆਪਣੇ ਘਰ ਖਾਲੀ ਕਰਕੇ ਸਮਾਨ ਲੈ ਕੇ ਅਮੀ ਵਾਲੇ ਬ- ਜਗ੍ਹਾ ਬਣਾਈ ਉੱਥੇ ਚੱਲੋ।
ਕਿੱਥੇ ਜਾਈਏ ਸਾਈਕਲਾਂ ਤੇ ਸਮਾਨ ਲੈ ਕੇ ਜਾਈਏ।
ਕੋਈ ਸਾਧਨ ਜਿਨ੍ਹਾਂ ਦੇ ਆਏ ਉਹ ਤਾਂ ਲੈ ਜਾਣਗੇ ਜਿਨ੍ਹਾਂ ਦਾ ਬੰਦਾ ਹੀ ਨਹੀਂ ਕੋਲ ਉਹ ਕਿੱਥੇ ਜਾਏਗਾ?
ਹਾਂ ਸਾਧਨ ਕੋਈ ਲਿਆਉਣ ਤੇ ਸਮਾਨ ਕੋਈ ਲੱਦਣ ਛੱਤਾਂ ਤੇ ਛੱਤਾਂ ਡਿੱਗਣ ਵਾਲੀਆਂ ਹੋਈਆਂ ਪਈਆਂ ਨੇ ਘਰਾਂ 'ਚ ਵੇਖਣ ਤੇ ਸਹੀ ਜਾ ਕੇ।
ਹੂੰ ਤੁਹਾਡੀ ਕੀ ਮੰਗ ਆ?
ਸਾਡੀ ਮੰਗ ਇਹੀ ਵੀ ਇਹੀ ਮੰਗ ਹੈ ਵੀ ਕਿਤੇ ਸਾਨੂੰ ਚੱਜ ਦੀ ਜਗ੍ਹਾ ਤੇ ਬਿਠਾ ਕੇ ਪੰਜ ਪੰਜ ਮਰਲੇ ਜਗ੍ਹਾ ਵੀ ਦੇਣ ਕੋਈ ਚੱਜ ਦੀ ਜਗ੍ਹਾ ਤੇ ਤੇ ਇੱਕ ਇੱਕ ਮਕਾਨ ਸਾਨੂੰ ਪਾ ਕੇ ਦੇਣ।
ਸਾਡੀ ਇਹ ਮਾ ਸਾਨੂੰ ਪਾ ਕੇ ਦੇਣ।
ਠੀਕ ਆ ਜੀ ਧੰਨਵਾਦ।